ਨਜਾਇਜ਼ ਕਬਜ਼ਾ ਕੀ ਕਲੀਆਂ ਕੋ ਟੈਲਰ ਰਹਿ ਗਈਆਂ ਸੀ ਜਿਹੜੀ ਉਹ ਟਾਈਆਂ ਕਿਹਾ ਨਜਾਇਜ਼ ਕਬਜ਼ਾ ਕੀ ਕਲੀਆਂ ਕੋ ਟੈਲਰ ਰਹਿ ਗਈਆਂ ਸੀ ਜਿਹੜੀ ਉਹ ਟਾਈਆਂ ਕਿਹਾ ਹਿੱਸੇ ਦੇ ਵਿੱਚ ਟੈਲਰ ਰਹਿ ਗਈਆਂ ਸੀ ਉਹ ਟੌਣ ਆਏ ਆ ਤੇ ਮੈਨੂੰ ਲੱਗਦਾ ਪ੍ਰਸ਼ਾਸਨ ਦਾ 500 ਤੋਂ ਉੱਤੇ ਬੰਦਾ ਅੱਜ ਦੇ ਦੇਣ ਵਾਸਤੇ ਡੇਬਿਊਟ ਕੀਤਾ ਗਿਆ ਵੀ ਕਲੀਆਂ ਕੁਛ ਟੈਲਾ ਪਟਨਾਸ ਦੀ ਵੀ ਕਲੀਆਂ ਕੁਛ ਟੈਲਾ ਪਟਨਾਸ ਯਾਰ ਕਿਸੇ ਦੇ ਮਨ ਦੇ ਵਿੱਚ ਮੈਨੂੰ ਲੱਗਦਾ ਧੜਕੂ ਜ਼ਿਆਦਾ ਹੋਇਆ 500 ਤੋਂ ਉੱਤੇ ਬੰਦਾ ਵੀ ਪਤਾ ਨਹੀਂ ਹੁਣ ਉਹਨਾਂ ਦੀ ਸੋਚ ਕਿਸ ਤਰੀਕੇ ਨਾਲ ਵਧੀ ਵੀ ਹੈ ਬੀਤੀ 2 ਜੁਲਾਈ 2025 ਨੂੰ ਸਵੇਰ ਹੁੰਦਿਆ ਹੀ ਐਨਜੀਟੀ ਦੇ ਹੁਕਮਾਂ ਦੇ ਅਨੁਸਾਰ ਭਾਰੀ ਪੁਲਿਸ ਬਲਾਂ ਦੇ ਸਹਿਯੋਗ ਦੇ ਨਾਲ ਸ਼ਾਈ ਹਵੇਲੀ ਤੇ ਪੀਲਾ ਪੰਜਾ ਚੱਲਿਆ ਸੀ ਇਸ ਦੇ ਦੌਰਾਨ ਸ਼ਾਈ ਹਵੇਲੀ ਦਾ ਮੁੱਖ ਦਫ਼ਤਰ ਅਤੇ ਨਾਲ ਲੱਗਦੇ ਕੁਝ ਸ਼ੈੱਡ ਵਗੈਰਾ ਵੀ ਤੋੜੇ ਦਿੱਤੇ ਗਏ ਸਨ ਇਸ ਦੇ ਦੌਰਾਨ ਐਨਜੀਟੀ ਦੇ ਅਧਿਕਾਰੀਆਂ ਦੀ ਸ਼ਾਈ ਹਵੇਲੀ ਦੇ ਮਾਲਕ ਅਰਸ਼ ਸੱਚਰ ਦੇ ਨਾਲ ਪੂਰੀ ਬਹਿਸਬਾਜੀ ਵੀ ਚੱਲੀ ਸੀ ਜਿਸ ਦੇ ਦੌਰਾਨ ਸਾਰਾ ਮਾਮਲਾ ਪੈਟਿਕਲ ਦੱਸਿਆ ਗਿਆ ਸੀ ਜਿਕਰਯੋਗ ਹੈ ਕਿ ਸ਼ਾਈ ਹਵੇਲੀ ਦੇ ਮਾਲਕ ਅਰਸ਼ ਸੱਚਰ ਵੱਲੋਂ ਫਰੀਦਕੋਟ ਦੀ ਯੂਨੀਵਰਸਿਟੀ ਅਤੇ ਮੈਡੀਕਲ ਦੇ ਵਿੱਚ ਹੋ ਰਹੀ ਧੱਕੇਸ਼ਾਹੀ ਅਤੇ ਮਰੀਜ਼ਾਂ ਦੀ ਹੋ ਰਹੀ ਲੁੱਟ ਦੇ ਦੋਸ਼ ਲਗਾਏ ਗਏ ਸਨ ਅਰਸ਼ ਸੱਚਰ ਵੱਲੋਂ ਆਏ ਦਿਨ ਹੀ ਕੋਈ ਨਾ ਕੋਈ ਬਿਆਨ ਪਬਲਿਸ਼ ਕੀਤਾ ਜਾ ਰਿਹਾ ਹੈ ਉਸੇ ਹੀ ਲੜੀ ਦੇ ਤਹਿਤ ਅੱਜ ਫਰੀਦਕੋਟ ਦੀ ਸ਼ਾਈ ਹਵੇਲੀ ਤੇ ਫਿਰ ਚੱਲਿਆ ਪੀਲਾ ਪੰਜਾਬ ਅਰਸ਼ ਸੱਚਰ ਵੱਲੋਂ ਫਿਰ ਪੋਲੀਟੀਕਲ ਦਬਾਅ ਦੱਸਿਆ ਗਿਆ ਉਹਨਾਂ ਕਹਿੰਦੇ ਬੜੀ ਹੈਰਾਨਗੀ ਦੀ ਗੱਲ ਹੈ ਕਿ 500 ਤੋਂ ਵੱਧ ਕਰੀਬ ਦੇ ਬੰਦੇ ਹਵੇਲੀ ਦੇ ਉਸ ਹਿੱਸੇ ਨੂੰ ਲੱਗੀਆਂ ਟੈਲਾ ਪੁੱਟਣ ਲਈ ਪੁੱਜੇ ਇਸ ਮਾਮਲੇ ਦੀਆਂ ਤਾਰਾਂ 15 ਅਗਸਤ ਨੂੰ ਫਰੀਦਕੋਟ ਦੇ ਵਿੱਚ ਹੋਣ ਜਾ ਰਹੇ ਸਮਾਗਮ ਦੇ ਨਾਲ ਜੁੜੀਆਂ ਹੋਈਆਂ ਹਨ ਉਸ ਸਮੇਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹੁੰਚ ਰਹੇ ਹਨ ਉਹ ਇਹ ਕਬਜਾ ਕਿੱਲੇ ਦਾ ਹੈ ਕਿਹੜਾ ਕਬਿਆਸੀ ਇਹ ਉਹਦੇ ਪਾਰਸੀਆ ਇਹ ਵੱਖਰੇ ਤੋਂ ਦੇ ਹੀ ਹੋਇਆ ਹੈ ਨਜਾਇਜ਼ ਕਬਜ਼ਾ ਕਿ ਕੱਲੀਆਂ ਕੋਈ ਟੈਲਰ ਰਹਿ ਗਈਆਂ ਸੀ ਜਿਹੜੀਆਂ ਉਹ ਟਾਈਆਂ ਗਈਆਂ ਕੁਛ ਹਿੱਸੇ ਦੇ ਵਿੱਚ ਟੈਲਰ ਰਹਿ ਗਈਆਂ ਸੀ ਉਹ ਢਾਣ ਆਏ ਆ ਤੇ ਮੈਨੂੰ ਲੱਗਦਾ ਪ੍ਰਸ਼ਾਸਨ ਦਾ 500 ਤੋਂ ਉੱਤੇ ਬੰਦਾ ਅੱਜ ਦੇ ਦੇਣਾਸਤੇ ਡੇਬਿਊਟ ਕੀਤਾ ਗਿਆ ਵੀ ਕੱਲੀਆਂ ਕੁਛ ਪਹਿਲਾ ਪਟਨਾਸ ਤੇ ਹੈਰਾਨਗੀ ਹੈ ਯਾਰ ਜਾਂ ਤਾਂ ਮੈਨੂੰ ਲੱਗਦਾ ਕਿਸੇ ਬੰਦਿਆਂ ਨੂੰ ਕੋਈ ਮਨ 'ਚ ਡਰ ਹੈ ਐਕਚੁਅਲੀ ਜਿਉਂਦਾ ਕੋਈ ਡਰ ਮੈਨੂੰ ਲੱਗਦਾ ਨਹੀਂ ਸਾਰੇ ਜਾਣੇ ਸਾਹਮਣੇ ਬੈਠੇ ਆਸੀਂ ਲਾ ਬਾਈਂਡਿੰਗ ਬੰਦੇ ਆ ਪਰ ਡਰ ਕਿਸੇ ਦੇ ਮਨ ਦੇ ਵਿੱਚ ਮੈਨੂੰ ਲੱਗਦਾ ਧੜਕੂ ਜ਼ਿਆਦਾ ਹੋਇਆ ਰ ਪੰਜ ਸੌ ਤੋਂ ਉੱਤੇ ਬੰਦਾ ਵੀ ਪਤਾ ਨਹੀਂ ਹੁਣ ਉਹਨਾਂ ਦੀ ਸੋਚ ਕਿਸ ਤਰੀਕੇ ਨਾਲ ਵਧੀ ਵੀ ਹੈ ਜਿਹੜੀ ਬਾਬਾ ਸਾਹਿਬ ਤੁਸੀਂ ਗੱਲ ਕਰਦੇ ਹੋ ਕਬਜ਼ੇ ਦੀ ਕਿਹੜਾ ਕਬਜ਼ਾ ਐਨਕ੍ਰੋਚਮੈਂਟ ਨੂੰ ਤੁਸੀਂ ਕਬਜ਼ਾ ਵਰਡ ਨਾ ਦਿਓ ਹਰ ਇੱਕ ਬੰਦਾ ਆਪਣੇ ਘਰ ਦੇ ਬਾਹਰ ਸ਼ੈੱਡ ਗੱਡੀ ਖੜਾਉਣ ਵਾਸਤੇ ਜਾਂ ਪਾ ਲਿੰਦਾ ਹੈ ਕੁਰਸੀਆਂ ਣਾਉਣਾ। ਦੈਟ ਇਜ਼ ਇਨਕ੍ਰੋਚਮੈਂਟ ਦੈਟ ਇਜ਼ ਨਾਟ ਕਬਜਾ। ਤੇ ਉਹ ਸ਼ੈੱਡ ਪਿਛਲੀ ਵਾਰੀ ਉਟਾ ਕੇ ਹੁਣ ਕੁਛ ਟੈਲਾ ਰਹਿ ਗੀਆਂ ਤੇ ਉਹ ਅਜੋ ਟੈਲਾ ਬਟਣ ਆਏ। ਮੈਨੂੰ ਲੱਗਦਾ ਮੋਟਿਵ ਕੱਲਾ ਟੈਲਾ ਬਟਣ ਦਾ ਨਹੀਂ ਪਰ ਕੁਛ ਮੋਟਿਵ ਕੁਛ ਸਨੇਹਾ ਦੇਣ ਦਾ ਲੱਗਦਾ ਹੈ ਵੀ ਭਾਈ ਵੇਖ ਲੋ ਇਸ ਦਾ ਟੈਲਾ ਵੀ ਬੱਟ ਲਿਆ ਏ। ਮੈਂ ਇੱਕ ਬੇਨਤੀ ਕਰੂੰਗਾ ਵੀ ਇਹ ਟੈਲਾ ਬੱਟ ਕੇ ਜਿੰਨਾ ਬੰਦਿਆਂ ਦੀ ਇਹ ਸ਼ਰਾਰਤ ਹੈ ਉਹ ਆਪਦੇ ਘਰੇ ਹੀ ਲਿਆ ਜਾਣ ਤੇ ਉਹਨੂੰ ਘਰੇ ਲਾਓ ਤਾਂ ਕਿ ਇਹ ਘਟੋ ਘਟੇ ਨਾ ਦਾ ਨੁਕਸਾਨਤਾ ਨਾ ਹੋਵੇ ਤੇ ਧੰਨਵਾਦੀ ਹਾਂ ਮੈਂ ਉਹਨਾਂ ਲੋਕਾਂ ਦਾ ਜਿਹੜੇ ਮੈਨੂੰ ਜਿਹਨੂੰ ਕਹਿੰਦੇ ਹਨ ਨਾ ਕਿ ਜੇ ਤੁਸੀਂ ਅੱਗੇ ਵਧਣਾ ਹੈ ਰਾਈਜ਼ ਕਰਨਾ ਹੈ ਤੇ ਤੁਹਾਡੀ مخالਫਤ ਹੋਣੀ ਵੀ ਬੜੀ ਜ਼ਰੂਰੀ ਹੈ ਤੁਹਾਡੇ ਦੁਸ਼ਮਣ ਪੈਦਾ ਹੋਣੇ ਬੜੇ ਜ਼ਰੂਰੀ ਧੰਨਵਾਦ ਹੈ ਉਹਨਾਂ ਦੁਸ਼ਮਣਾਂ ਦਾ ਜਿਹੜੇ ਕੀ ਇਹ ਤੇ ਕੰਮ ਕਰਦੇ ਰਹਿੰਦੇ ਐ ਤੇ ਆਉਣ ਵਾਲੇ ਸਮੇਂ 'ਚ ਇਹ ਮੈਨੂੰ ਲੱਗਦਾ ਹੈ ਸ਼ਾਇਦ ਬੰਮਾ ਸਾਹਿਬ ਤੁਹਾਡੇ ਧਿਆਨ 'ਚ ਹੋਵੇ ਪਰਸੋਂ ਚੌਥੇ ਵੀ ਮੈਂ ਕੋਈ ਦੋ ਚਾਰ ਬਿਆਨ ਪੂਰੀਆਂ ਜੁੜੀ ਮਰੋੜ ਵਾਲੇ ਦਿੱਤੇ ਸ਼ਾਇਦ ਇਹ ਉਨਰਬਟ ਹੋਵੇ ਪਰ ਮੈਨੂੰ ਲੱਗਦਾ ਵੀ ਆਉਣ ਵਾਲਾ ਸਮਾਂ ਚੰਗਾ ਲੱਗਦਾ ਜਿਹੜੀ ਦਿਲ ਦੀ ਧੜਕਣ ਜਦੋਂ ਵੱਧਦੀ ਹੈ ਨਾ ਕਿਸੇ ਵੀ ਬੰਦੇ ਦੀ ਜਦੋਂ ਧੜਕਣ ਕਿਸੇ ਗੱਲ ਕਰਕੇ ਵੱਧਦੀ ਹੈ ਉਹਦਾ ਬੰਦਾ ਨਾਰਮਲ ਹੀ ਤੁਰਿਆ ਰਹਿੰਦਾ ਆਪ ਦਾ ਕਿਸੇ ਨਾਲ ਕੋਈ ਸੰਬੰਧ ਤਲਕ ਨਹੀਂ ਹੁੰਦਾ ਪਰ ਮੈਨੂੰ ਲੱਗਦਾ ਵੀ ਆਪਾਂ ਲੋਕ ਹਿੱਤ ਕੰਮ ਜ਼ਿਆਦਾ ਕਰਨੇ ਚਾਹੀਦੇ ਆ ਨਾ ਕਿ ਪਰਸਨਲ ਹੋ ਕੇ ਇੱਕ ਦੂਜੇ ਦੇ ਭੈਣ ਕੁਝ ਕਰਨਾ ਚਾਹੀਦਾ ਤੁਸੀਂ ਸਭ ਕੀ ਬੋਲ ਰਹੇ ਹੋ देखो ਇਹ ਮਾਮਲਾ ਪਹਿਲਾਂ ਵੀ ਹੋ ਸਕਦਾ ਉਹਨਾਂ ਦੇ ਧਿਆਨ ਚ ਹੋਵੇ ਇੱਕ ਟੈਲਾਂ ਦਾ ਪੀਸ ਮੈਂ ਤੁਹਾਨੂੰ ਪਹਿਲਾਂ ਬਾਬਾ ਸਾਹਿਬੀ ਗੱਲ ਕਹਿ ਕੇ ਹਟਾਇਆ ਇੱਕ ਛੋਟਾ ਜਿਹਾ ਟੈਲਾਂ ਦਾ ਇੱਕ ਹਿੱਸਾ ਪੱਟਣ ਵਾਸਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ 500 ਬੰਦਾ ਡੈਪਿਊਟ ਕਰਨਾ ਪੈਜੇ ਵੀ ਉੱਥੇ ਕੋਈ ਗੱਲ ਨਾ ਹੋ ਜੇ ਇਹ ਇੱਕ ਡਾਰਕੈਸ ਚੀਜ਼ ਹੈ ਕਿਸ ਚੀਜ਼ ਹੈ ਡਾ ਰਹਾ ਮੈਂ ਤਾਂ ਹੀ ਪੁੱਛਣਾ ਜਾਊਂਗਾ ਵੀ ਕਿਸ ਚੀਜ਼ ਹੈ ਡਾ ਰਹਾ ਪਰ ਇਹ ਨੇ ਡਰ ਨਾਲੋਂ ਆਪਾਂ ਨੂੰ ਆਉਣ ਵਾਲੇ ਸਮੇਂ ਚੰਗੇ ਕਦਮ ਲੈਣੇ ਚਾਹੀਦੇ ਤਾਂ ਜੋ ਅਸੀਂ ਲੋਕਾਂ ਦੇ ਲੋਕ ਹਿੱਤ ਕੰਮ ਕਰ ਸਕੀਏ ਜਿਹੜੀ ਗੱਲ ਤੁਸੀਂ ਮੈਨੂੰ ਸੀਐਮ ਸਾਹਿਬ ਵਾਲੀ ਪੁੱਛੀ ਹੈ ਇਹ ਉਹਨਾਂ ਦੇ ਪਹਿਲਾਂ ਵੀ ਧਿਆਨ 'ਚ ਹੈ ਤੇ ਹੋ ਸਕਦਾ ਮੇਰੇ ਲਈ ਆਉਣ ਵਾਲੇ ਸਮੇਂ ਕੁਝ ਚੰਗਾ ਲਿਖਿਆ ਹੋਵੇ ਕੀ ਲੱਗਦਾ ਜੀ ਜਿਸ ਤਰ੍ਹਾਂ ਤੁਹਾਡੇ ਆਸ-ਪਾਸ ਦੇ ਵਿੱਚ ਕਿਸ ਤਰ੍ਹਾਂ ਦੀ ਸਿਚੁਏਸ਼ਨ ਹੈਗੀ ਹੈ ਜਿਸ ਤਰ੍ਹਾਂ ਉਹ ਜੀ ਹੋਟਲ ਪਿਆ ਹੈ ਇਹ ਜਨਕੀ ਘਰ ਵਗੈਰਾ ਹੈਗਾ ਉਹ ਵੀ ਨਜ਼ਰ 'ਚ ਆਉਂਦੀ ਹੈ ਕਿ ਇਹਨੂੰ ਨਾ ਮੈਂ ਭਰਾ ਮੇਰੇ ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਹੈ ਵੀ ਨਜਾਇਜ਼ ਕਬਜ਼ੇ ਨਹੀਂ ਐਨਕਰੋਚਮੈਂਟ ਆਪ ਦੀ ਜਗ੍ਹਾ ਦੇ ਅੱਗੇ ਜਿਹੜੀ 100 ਫੁੱਟ ਜਦੋਂ ਆਪਾਂ ਸੀਐਲਯੂ ਕਰਾਉਨੇ ਆ ਨਾ ਚੇਂਜ ਲੈਂਡ ਆਫ ਯੂਜ਼ ਕਰਾਉਨੇ ਆ ਉਹਦੇ ਅੱਗੇ ਜਿਹੜੀ ਜਗ੍ਹਾ ਪ੍ਰਸ਼ਾਸਨ ਫੁੱਟਾ 100 ਫੁੱਟ ਦੀ ਜਗ੍ਹਾ ਦੇ ਵਿੱਚ ਤੁਹਾਡੇ ਤੋਂ ਨਕਸ਼ਾ ਸਬਮਿਟ ਕਰਾਉਂਦਾ ਉਹ ਪ੍ਰੋਪਰਲੀ ਤੁਸੀਂ ਨਕਸ਼ਾ ਹੀ ਦੱਸ ਦਿਓ ਵੀ ਕਿੱਥੇ ਕੀ ਚੀਜ਼ ਹੋਊਗੀ ਪਰ ਮੈਂ ਕਿਸੇ ਵੀ ਹੋਰ ਬੰਦੇ ਦੇ ਤੰਜ ਨਹੀਂ ਕੱਸੂਗਾ ਕਿਸੇ ਵੀ ਵਪਾਰੀ ਤੇ ਕਿਉਂਕਿ ਕਾਰੋਬਾਰ ਤੇ ਕਿਸੇ ਦੇ ਘਰ ਤੇ ਇਹ ਜੇ ਪੰਗੇ ਚਲਾਉਣੇ ਤੋਂ ਬੜੀ ਚੰਗੀ ਗੱਲ ਹੈ ਕੋਈ ਉਦੋਂ ਵੀ ਹੈ ਹਾਂ ਕੋਈ ਮਤਲਬ ਬਹੁਤ ਬੜੀ ਗੱਲ ਇਹ ਕਹਿ ਰਹੀ ਹੈ ਹੋਰ ਦੇ ਵਿੱਚ ਤੋਂ ਉਹ ਜਾ ਕੇ ਮਹਿਕਮਾ ਵੀ ਨਹੀਂ ਵੀਰੇ ਆਪ ਜਿਹੜਾ ਕੰਮ ਕਰਾ ਫਿਰ ਦੱਸ ਕਿ ਇਹ ਲੋਕਾਂ ਨੂੰ ਇਹ ਹੈ ਕਿਉਂ ਗੱਲ ਲੱਗ ਰਹੀ ਹੈ ਨਾ ਵਿੱਚ ਸਿਰ ਵੀ ਦੇ ਨਾਲ ਇਹ ਗੱਲ ਲੱਗ ਰਹੀ ਹੈ ਹੋ ਸਕਦਾ ਮਹਿਕਮੇ ਦਾ ਉਹਨਾਂ ਨੂੰ ਪਤਾ ਲੱਗ ਗਿਆ ਹੋਵੇ ਕੁਝ ਪਤਾ ਲੱਗ ਗਿਆ ਹੋਵੇ ਕੁਝ ਮਿਲਣ ਵਾਲਾ ਹੋਵੇ ਅਸੀਂ ਤਾਂ ਖੁਸ਼ੀ-ਖੁਸ਼ੀ ਪ੍ਰਵਾਨ ਕਰਨ ਵਾਲੇ ਚੋ ਹੈ ਸਾੜੀਆਂ ਦਾ ਟੈਲਾ ਹੀ ਹੈ ਆਹ ਇਕਲ ਟੈਲਾ ਜਦੋਂ ਮਰਜੀ ਟੱਕੇ ਦਵਾਰਾ ਲਵਾ ਲਓ ਬੰਦਾ ਰੇਨੋਵੇਸ਼ਨ ਵੀ ਕਰਦਾ ਹੈ ਚਲੋ ਇਸੇ ਬਾਰੇ ਦਾ ਰੇਨੋਵੇਸ਼ਨ ਕਰ ਲਾਂਗੇ ਨੁਕਸਾਨ ਦੀ ਗੱਲ ਕਰਦੇ ਕਿ ਖੁਸ਼ੀ ਕੋਈ ਇੰਨਾ ਫੋਰ ਦੇਖਿਆ ਜਾਂਦੇ ਨੁਕਸਾਨਦਾਰ ਸਾਹਿਬ ਜ਼ਿੰਦਗੀ ਦੇ ਵਿੱਚ ਵਪਾਰੀ ਤੇ ਪੋਲੀਟੀਕਲ ਬੰਦੇ ਦਾ ਕਦੀ ਨੁਕਸਾਨ ਨਹੀਂ ਹੁੰਦਾ ਜੇ ਕੋਈ ਨੁਕਸਾਨ ਵਾਲੇ ਪਾਸੇ ਜਾਂਦਾ ਤੇ ਪੋਲੀਟੀਕਲ ਬੰਦੇ ਦਾ ਕੱਦ ਵੱਧਦਾ ਮੈਨੂੰ ਇਹ ਲੱਗਦਾ ਤੇ ਮੈਂ ਕਿਸਮਤ ਵਾਲਾ ਆ ਵੀ ਜਿੰਦਾ ਕੀ ਜੋ ਪ੍ਰਚਾਰ ਹੋ ਰਿਹਾ ਚੰਗੇ ਕੰਮ ਵਾਲੀ ਹੋ ਰਿਹਾ ਕੋਈ ਮਾੜੇ ਕੰਮ ਵਾਲੀ